ਦੇ ਚੱਜ ਨਾਲ।
ਜੇ ਮੰਨ ਲਓ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ 10 ਗੱਡੀਆਂ ਲੱਗਣ ਕਿੱਥੇ ਦੇ ਦੇ ਆ?
ਸਾਡੇ ਕੋਲ 8-10 ਗੱਡੀਆਂ ਸੀ।
ਆੜੀਆਂ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, 4300 ਤੋਂ 1900 ਰੁਪਈਆ ਦੇਂਦੇ ਆ।
ਉਹ ਰਾਹ ਚੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣੇ, ਕਾਗਜ਼ ਕਾਹਦੇ ਨਾਲ ਪੈਣੇ ਜਦੋਂ ਪੈਸੇ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ ਵੀ?
ਹਾਂ, ਸਾਰੇ ਇਧਰ ਲੈ ਆੜੀਓ ਸਾਹਿਬ ਕੋਲ ਬੜਾ ਆਡੀਓ ਸਾਹਿਬ ਆਵੇ, ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ।
ਇਹਨੂੰ ਪੁੱਛੋ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਆਡੀਓ ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲਾਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ।
ਦੇ ਚੱਜ ਨਾਲ।
ਜੇ ਮੰਨ ਲਾ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ 10 ਗੱਡੀਆਂ ਲੱਗਣ ਕਿੱਥੇ ਦੇ ਦੇ ਆ?
ਸਾਡੇ ਕੋਲ 8-10 ਗੱਡੀਆਂ ਸੀ।
ਆੜੀਆਂ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, 4300 ਤੋਂ 1900 ਰੁਪਈਆ ਦੇਂਦੇ ਆ।
ਉਹ ਰਾਹ ਚੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣੇ, ਕਾਗਜ਼ ਕਾਹਦੇ ਨਾਲ ਪੈਣੇ ਜਦੋਂ ਪੈਸੇ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ ਵੀ?
ਹਾਂ, ਸਾਰੇ ਇਧਰ ਲੈ ਆਡੀਓ ਸਾਹਿਬ ਕੋਲ ਬੜਾ ਆਡੀਓ ਸਾਹਿਬ ਆਵੇ, ਸਾਡੀ ਬੇਨਤੀ ਜੇ, ਸਾਨੂੰ ਜਿਉਂਦਿਆਂ ਨੂੰ ਨਾ ਮਾਰੋ।
ਇਹਨੂੰ ਪੁੱਛੋ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ।
ਤੇ ਹੈਗੇ ਆ ਤੇ ਹੈਗੇ ਜਿੱਥੇ ਹੈਗੇ,
ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ, ਕਰਾ ਸਕਦੇ ਜੇ।
ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਆਡੀਓ ਸਾਹਿਬ ਜ਼ਿੰਮੇਵਾਰ ਹੋਊਗਾ। ਪਹਿਲਾਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਹੇ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ।
ਦੇ ਚੱਜ ਨਾਲ।
ਜੇ ਮੰਨ ਲਾ ਪਹਿਲਾਂ, ਇੱਕ ਮਿੰਟ, ਅੱਜ ਤੋਂ 2 ਦਿਨ ਪਹਿਲਾਂ ਉਹ ਖਲੋਇਆ, 2 ਦਿਨ ਪਹਿਲਾਂ ਮੇਰੀਆਂ ਗੱਡੀਆਂ ਪੱਟੀਆਂ ਲੱਗਣ ਲੱਗੀਆਂ।
ਕੱਲ ਦੇ ਤਰਲੇ ਮਿੰਤਾ ਕਰਨ ਆ।
ਤਿੰਨ ਡੀਐਸਪੀ, ਐਸਐਚਓ ਪੱਟੀ, ਐਸਐਚਓ ਮੌੜ ਲਿਆਣ ਕੇ ਮੇਰੀਆਂ ਗੱਡੀਆਂ ਦਾ ਪਰਾ ਕਰ ਲਿਆ ਕਿ ਪਰਚਾ ਦਵਾ ਠੋਕ ਕੇ। ਮੇਰੀਆਂ ਸਭ ਮੇਰੀਆਂ 10 ਗੱਡੀਆਂ ਲੱਗਣ ਕਿੱਥੇ ਦੇ ਦੇ ਆ?
ਸਾਡੇ ਕੋਲ 8-10 ਗੱਡੀਆਂ ਸੀ।
ਆੜੀਆਂ ਖਿਲਾਰ ਤਾਣ ਕੇ ਕਾਗਜ਼ ਨਹੀਂ ਪੂਰੇ, 4300 ਤੋਂ 1900 ਰੁਪਈਆ ਦੇਂਦੇ ਆ।
ਉਹ ਰਾਹ ਚੱਕੀ ਜਾਂਦੇ।
ਉਹ ਕਿੱਥੇ ਗਿਆ? ਕਿਹੜਾ ਜਾਂਦਾ ਹੈ?
ਕਾਗਜ਼ ਛਣਕਣਾ ਪੈਣੇ, ਕਾਗਜ਼ ਕਾਹਦੇ ਨਾਲ ਪੈਣੇ ਜਦੋਂ ਪੈਸੇ ਨਹੀਂ ਤੇ ਕਾਹਦੇ ਨਾਲ ਕਾਗਜ਼ ਪਾ ਲਈਏ ਵੀ?
ਹਾਂ, ਸਾਰੇ ਇਧਰ ਲੈ ਆਡੀਓ ਸਾਹਿਬ ਕੋਲ ਬੜਾ ਆਡੀਓ ਸਾਹਿਬ, ਆਵੇ ਸਾਡੀ ਬੇਨਤੀ ਜੇ, ਸਾਨੂੰ ਜੂੰਦਿਆਂ ਨੂੰ ਨਾ ਮਾਰੋ।
ਇਹਨੂੰ ਪੁੱਛੋ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੇ। ਮੈਂ ਜੇ ਅਕਾਲੀ ਦਲ ਦੇ ਨਾਲ ਵੱਜ ਕੇ ਰਹੂੰਗਾ। ਮੇਰੇ ਤੇ ਠੋਕ ਕੇ ਪਰਚਾ ਦੇਣਾ, ਮੇਰੇ ਤੇ ਜੋ ਕਰਾਉਣਾ, ਮੈਨੂੰ ਬੇਸ਼ੱਕ ਕਾਊਂਟਰ ਕਰਾਉਣਾ ਕਰਾ ਸਕਦੇ ਜੇ, ਆਹ ਆਡੀਓ ਸਾਹਿਬ, ਆਡੀਓ ਸਾਹਿਬ ਜ਼ਿੰਮੇਵਾਰ ਹੋਊਗਾ।
ਤੇ ਹੈਗੇ ਜਿੱਥੇ ਹੈਗੇ। ਪਰ ਆ ਧੱਕਾ ਨਹੀਂ ਜੇ ਹੋਣ ਦੇਣਾ।
ਪਹਿਲਾਂ ਲਾਲਜੀਤ ਭੁੱਲਰ, ਸਰਵਨ ਸਿੰਘ ਧੁੰਨ, ਜਿੱਥੇ ਜ਼ੋਰ ਲਾਉਣਾ ਹੀ ਲਾ ਲਾ, ਮੈਂ ਇਸ ਤਰ੍ਹਾਂ ਰਹਿਣਾ ਹੀ। ਮੈਂ ਵਿਰਸੇ ਵਲਟੋਏ ਦੇ ਨਾਲ ਹੀ, ਉਹਦੇ ਨਾਲ ਰਹਿਣਾ ਹੀ। ਜਿੱਥੇ ਜ਼ੋਰ ਲਾਉਣਾ ਹੀ ਲਾ ਲਾ।